ਜ਼ਿੰਦਗੀ ਦਾ ਅਸਲ ਮਕਸਦ ਸਿਰਫ ਜਿਉਣਾ ਨਹੀਂ, ਪਰ ਖੁਸ਼ੀਆਂ ਮਾਇਨੇ ਰੱਖਦੀਆਂ ਹਨ, ਇਸ ਲਈ ਜਿਉਣਾ ਵੀ ਜ਼ਰੂਰੀ ਹੈ। ਬਹੁਤ ਲੋਕ ਪੈਸੇ, ਸ਼ੋਹਰਤ ਜਾਂ ਆਰਾਮ ਦੇ ਪਿੱਛੇ ਦੌੜਦੇ ਹਨ, ਪਰ ਜਦੋਂ ਤੱਕ ਮਨ ਦੀ ਸ਼ਾਂਤੀ ਅਤੇ ਖੁਸ਼ੀ ਨਹੀਂ ਮਿਲਦੀ, ਮਕਸਦ ਅਧੂਰਾ ਰਹਿੰਦਾ ਹੈ। ਜ਼ਿੰਦਗੀ ਦਾ ਮਕਸਦ ਉਹ ਹੈ ਜਿਹੜਾ ਤੇਰੇ ਦਿਲ ਨੂੰ ਸਕੂਨ ਦੇਵੇ, ਤੇਰੇ ਕਰਮਾਂ ਨੂੰ ਮਤਲਬ ਦੇਵੇ। ਹਰ ਇਨਸਾਨ ਦਾ ਮਕਸਦ ਵੱਖਰਾ ਹੁੰਦਾ ਹੈ, ਕਿਸੇ ਲਈ ਪਰਿਵਾਰ, ਕਿਸੇ ਲਈ ਸੇਵਾ, ਕਿਸੇ ਲਈ ਗਿਆਨ। ਜੇ ਤੈਨੂੰ ਆਪਣੇ ਮਕਸਦ ਦੀ ਸਮਝ ਨਹੀਂ ਆਈ ਤਾਂ ਖੁਦ ਨਾਲ ਸਮਾਂ ਬਿਤਾ, ਜਵਾਬ ਤੇਰੇ ਅੰਦਰ ਹੀ ਹੈ। ਜ਼ਿੰਦਗੀ ਛੋਟੀ ਹੈ, ਇਸ ਲਈ ਹਰ ਪਲ ਕਿਸੇ ਚੰਗੇ ਕੰਮ, ਚੰਗੀ ਸੋਚ ਅਤੇ ਖੁਸ਼ੀ ਨਾਲ ਜੀ। ਆਪਣੀ ਮੰਜ਼ਿਲ 'ਤੇ ਵਿਸ਼ਵਾਸ ਰੱਖ, ਰਾਹ ਆਪਣੇ ਆਪ ਬਣਦੇ ਜਾਣਗੇ। ਜ਼ਿੰਦਗੀ ਦਾ ਮਕਸਦ ਸਿਰਫ ਸਾਹ ਲੈਣਾ ਨਹੀਂ, ਪਰ ਹਰ ਸਾਹ ਨਾਲ ਕੁਝ ਵਧੀਆ ਕਰ ਜਾਣਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill dairy farm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਇਹ ਮੇਰੀ ਜਿਹੜੀ ਵੀਡੀਓ ਹੈ, ਦੀਵਾਲੀ ਦੀ ਸ਼ਾਮ ਦੀ ਵੀਡੀਓ ਬਣੀ ਹੋਈ ਹੈਗੀ ਅਤੇ ਸ਼ਾਮ ਨੂੰ ਮੈਂ ਬਣਾ ਰਹੀ ਸੀਗੀ ਆ ਮਟਰ ਪਨੀਰ ਦੀ ਸਬਜ਼ੀ, ਅਤੇ ਮੈਂ ਸ਼ੁਰੂਆਤ ਕੀਤੀ ਹੈਗੀ ਵੀਡੀਓ ਦੀ ਸਾਢੇ ਕੁ ਚਾਰ ਵਜੇ। ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸੋਹਣੀ ਲੱਗੀ ਤਾਂ ਲਾਈਕ ਕਰ ਦਿਆ ਕਰੋ, comment ਕਰਕੇ ਦੱਸ ਦਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜਿਨ੍ਹਾਂ ਦਾ ਸਬਸਕ੍ਰਾਈਬ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਜੀ ਦੇਖੋ, ਮਟਰ ਸ ਪਨੀਰ ਦੀ ਸਬਜ਼ੀ ਬਣਾਉਣੀ ਸੀ ਅਤੇ ਮੈਂ ਜਿਹੜਾ ਮਸਾਲਾ ਨਾ ਉਹ ਕੁੱਟ ਕੇ ਪਾਉਣੀ ਹੁੰਦੀ ਹੈਗੀ। ਪਿਆਜ਼, ਅਦਰਕ, ਲਸਣ ਮੈਂ ਛਿੱਲ ਲਿਆ ਸੀਗਾ, ਤਾਂ ਜਿਹੜਾ ਨੂਣ ਮਿਰਚ ਮਸਾਲਾ ਆਪਦੇ ਮੁਤਾਬਕ ਜਿੰਨਾ ਵੀ ਪਾਉਣਾ ਹੁੰਦਾ ਮੈਂ ਕੂੰਡੇ ਵਿੱਚ ਪਾ ਕੇ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਕੁੱਟ ਕੇ ਫਿਰ ਮੈਂ ਮਸਾਲਾ ਭੁੰਨਦੀ ਹੁੰਦੀ ਹਾਂ। ਜਿੰਨਾ ਟਾਈਮ ਜਿਹੜਾ ਮਸਾਲਾ ਘਿਓ ਨਾ ਛੱਡ ਦੇਵੇ ਤਾਂ ਉਦੋਂ ਉਨਾ ਟਾਈਮ ਮੈਂ ਭੁੰਨਦੀ ਹੁੰਦੀ ਅਤੇ ਫਿਰ ਵਿੱਚ ਮੈਂ ਟਮਾਟਰ ਵੀ ਕੂੰਡੇ ਵਿੱਚ ਕੁੱਟ ਕੇ ਹੀ ਪਾਇਆ ਗਾ। ਤਾਂ ਇਹਦੇ ਨਾਲ ਕੀ ਜਿਹੜੀ ਸ ਤਰੀ ਆਪਣੀ ਬਹੁਤ ਸੰਘਣੀ ਬਣ ਜਾਂਦੀ ਹੈ, ਮਸਾਲਾ ਵੀ ਵਧੀਆ ਭੁੰਨਿਆ ਜਾਂਦਾ ਆਪਣਾ। ਤਾਂ ਫਿਰ ਮੈਂ ਸਬਜ਼ੀ ਆ ਜਿਹੜੀ ਬਣਨੀ ਧਰ ਦਿੱਤੀ ਸੀਗੀ। ਫਿਰ ਉਸ ਤੋਂ ਬਾਅਦ ਮੈਂ ਆਟਾ ਗੁੰਨ੍ਹਣ ਲੱਗ ਗਈ ਸੀਗੀ। ਮੈਂ ਕਿਹਾ ਨਾ ਜ ਸ਼ਾਮ ਜੇ ਨੂੰ ਜਿਹੜਾ ਕੰਮ ਆ ਉਹ ਬਾਹਲਾ ਛੇਤੀ ਇਕੱਠਾ ਹੋ ਜਾਣਾ ਹੈਗਾ, ਵੀ ਸਾਰਾ ਹੀ ਕੰਮ ਜਾਂ ਇੱਕਦਮ ਸਿਰ ਚੜ੍ਹ ਜਾਂਦਾ ਹੈਗਾ। ਤਾਂ ਮੈਂ ਆਪਦਾ ਸਾਢੇ ਕੁ ਤਿੰਨ ਵਜੇ ਲੱਗ ਗਈ ਸੀਗੀ ਸਾਰਾ ਕੁਛ ਕਰਨ, ਅਤੇ ਦੀਵਾਲੀ ਜਿਹੜੇ ਦੀਵੇ ਆ ਮੈਂ ਉਹ ਦਿਨੇ ਭਿਉਂ ਕੇ ਰੱਖਤੇ ਸੀਗੇ ਅਤੇ ਬਾਅਦ ਵਿੱਚ ਮੈਂ ਕੱਢ ਕੇ ਰੱਖਤੇ ਸੀ। ਮਤਲਬ ਸਾਰੀ ਤਿਆਰੀ ਤਾਂ ਮੈਂ ਕਰ ਦਿੱਤੀ ਸੀ ਦੀਵਾਲੀ ਦੀ ਸ਼ਾਮ ਨੂੰ ਜੋ ਦੀਵੇ ਮ ਲਾਉਣੇ ਆਗੇ, ਮਤਲਬ ਅਸੀਂ ਥੱਲੇ ਹੀ ਲਾਉਣੇ ਆ। ਜੇ ਮੰਨ ਲਓ ਹੁਣ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚੋਂ ਤੁਰ ਜਾਂਦੇ ਆ ਹੈ ਨਾ, ਉਹ ਉਹ ਕਹਿੰਦੇ ਹੁੰਦੇ ਨਾ, ਉਹਨਾਂ ਨੇ ਮੁੜ ਕੇ ਨਹੀਂ ਆਉਣਾ, ਜਿਹੜੇ ਤਿਉਹਾਰ ਤਾਂ ਮੁੜ ਕੇ ਆ ਜਾਂਦੇ ਆ। ਤਾਂ ਇਸ ਲਈ ਅਸੀਂ ਜ਼ਿਆਦਾ ਕੁਝ ਨਹੀਂ ਕਰ ਰਹੇ ਗੇ, ਬਸ ਥੋੜ੍ਹਾ ਮੋਟਾ ਹੀ ਜਿਹੜਾ ਕਰਨਾ ਹੈਗਾ, ਉਹ ਵੀ ਬੱਚਿਆਂ ਦੀ ਖੁਸ਼ੀ ਲਈ। ਆਪਣੇ ਮਨ ਨੂੰ ਜੋ ਕਹਿੰਦੇ ਹੁੰਦੇ ਨਾ ਵੀ ਜਿਹੜੇ ਜਿਉਂਦੇ ਜੀਅ ਆ ਉਹਨਾਂ ਤੋਂ ਕੁਛ ਛੱਡਿਆ ਨਹੀਂ ਜਾਂਦਾ ਹੁੰਦਾ ਗਾ। ਤਾਂ ਫਿਰ ਦੇਖੋ, ਮੈਂ ਸਾਰਾ ਕੰਮ ਜਿਹੜਾ ਆਪਦਾ ਸ਼ਾਮ ਦਾ ਨਿਬੇੜ ਰਹੀ ਹਾਂ। ਮੈਂ ਸਬਜ਼ੀ ਬਣਾ ਕੇ ਅਤੇ ਫਿਰ ਮੈਂ ਆਟਾ ਗੁੰਨਤਾ ਸੀ। ਉਸ ਤੋਂ ਬਾਅਦ ਮੈਂ ਧਾਰਾਂ ਦਾ ਵੀ ਅਸੀਂ ਨਿਬੇੜ ਆਂਦਾ ਸੀਗਾ। ਤਾਂ ਪਸ਼ੂਆਂ ਦਾ ਕੰਮ ਜਿਹੜਾ ਨਿਬੇੜ ਕੇ ਆ ਕੇ, ਮਤਲਬ ਮੈਂ ਆਟਾ ਗੁੰਨ ਕੇ ਰਸੋਈ ਦੇ ਵਿੱਚ ਆਈ ਸੀਗੀ ਅਤੇ ਸਾਡੇ ਡੱਬੇ ਲਿਆਂਦੇ ਹੋਏ ਸੀਗੇ ਮਠਿਆਈ ਦੇ। ਤਾਂ ਮੇਰੀ ਫੇਵਰੇਟ ਜਿਹੜੀ ਹੈ ਮਠਿਆਈ ਆ ਉਹ ਪਤੀਸਾ ਅਤੇ ਕੇਸਰ ਦੇ ਲੱਡੂ ਆ। ਤਾਂ ਇਸ ਵਾਰ ਪਤੀਸਾ ਲੈ ਆਏ ਸੀਗੇ ਅਤੇ ਮੇਰਾ ਬ੍ਰਦਰ ਗੁਲਾਬ ਜਾਮਣਾਂ ਦਾ ਡੱਬਾ ਲੈ ਆਇਆ ਸੀਗਾ। ਮੇਰਾ ਬ੍ਰਦਰ ਦੇ ਕੇ ਗਿਆ ਸੀ ਦੀਵਾਲੀ ਅਤੇ ਲੱਡੂਆਂ ਦਾ ਡੱਬਾ। ਬੱਚਿਆਂ ਨੂੰ ਗੁਲਾਬ ਜਾਮਣਾਂ ਪਸੰਦ ਨੇ ਤਾਂ ਉਹ ਡੱਬਾ ਪਿਆ ਸੀ। ਅਸੀਂ ਜ਼ਿਆਦਾ ਮਠਿਆਈ ਨਹੀਂ ਲਿਆਂਦੀ ਹੈਗੀ ਇਸ ਵਾਰ। ਤਾਂ ਬਾ ਮਤਲਬ ਜਿੰਨੀ ਕੁ ਲੋੜ ਸੀਗੀ ਉਨੀ ਕੁ ਲੈ ਆਈ ਸੀ, ਲੈ ਆਂਦੀ ਸੀ। ਮਤਲਬ ਜਿਹੜਾ ਭੋਗ ਲਵਾਉਣਾ ਸੀ ਉਹਦੇ ਵਾਸਤੇ ਲੈ ਆਂਦੀ ਸੀਗੀ। ਤਾਂ ਫਿਰ ਵੀ ਦੇਖੋ, ਮੈਂ ਉੱਧਰ ਵੀ ਕੰਮ ਆਪਦਾ ਨਿਬੇੜ ਆਈ ਸੀਗੀ ਅਤੇ ਇੰਨੇ 'ਚ ਮੇਰੇ ਜਿਹੜੇ ਮਟਰ ਆ ਉਹ ਰਿੱਝ ਗਏ ਸੀਗੇ। ਤਾਂ ਫਿਰ ਮੈਂ ਆਪਦਾ ਮਟਰ ਪਨੀਰ ਪਾ ਕੇ ਪਸ਼ੂਆਂ ਦਾ ਕੰਮ ਨਿਬੇੜਨ ਗਈ ਸੀਗੀ। ਉੱਧਰ ਮੈਂ ਧਾਰਾਂ ਧੂਰਾਂ ਅਸੀਂ ਚੋ ਆਏ ਸੀਗੇ। ਮਤਲਬ ਮੈਨੂੰ ਇੰਨਾ ਸਾਰੇ ਕੰਮ ਦੇ ਵਿੱਚ ਪੰਜ ਸਾਢੇ ਪੰਜ ਵੱਜ ਗਏ ਸੀਗੇ। ਤਾਂ ਫਿਰ ਮੈਂ ਧੂਪ ਸਿੱਟਾ ਵੀ ਦੇ ਤਾ ਸੀਗਾ। ਬਾਅਦ ਵਿੱਚ ਸਾਢੇ ਕੁ ਪੰਜ ਵਜੇ ਤਾਂ ਮੈਂ ਰੋਟੀ ਲੱਗ ਗਈ ਸੀਗੀ। ਮੈਂ ਆਪਦਾ ਛੇ ਕੁ ਵਜੇ ਨੂੰ, ਛੇ ਦਸ 'ਤੇ ਮੈਂ ਸਾਰਾ ਕੰਮ ਨਿਬੇੜਤਾ ਸੀ। ਉਸ ਤੋਂ ਬਾਅਦ ਅਸੀਂ ਦੋਨੇ ਜੀਆਂ ਨੇ ਕਿਹਾ ਵੀ ਗੁਰਦੁਆਰਾ ਸਾਹਿਬ ਦੀਵੇ ਰੱਖ ਕੇ ਆਉਣੇ ਆ। ਤਾਂ ਅਸੀਂ ਦੀਵੇ ਲਏ ਅਤੇ ਫਿਰ ਬੱਤੀਆਂ ਵੱਟ ਕੇ ਗੁਰਦੁਆਰਾ ਸਾਹਿਬ ਦੀਵੇ ਰੱਖਣ ਚਲੇ ਗਏ। ਤਾਂ ਇੱਥੇ ਪਹਿਲਾਂ ਅਸੀਂ ਮੱਥਾ ਟੇਕਿਆ, ਤਾਂ ਫਿਰ ਆਰਾਮ ਨਾਲ ਆਪਦੇ ਦੀਵੇ ਧਰੇ ਅਤੇ ਫਿਰ ਬੱਤੀਆਂ ਰੱਖ ਕੇ ਤੇਲ ਪਾ ਕੇ ਸਰ੍ਹੋਂ ਦਾ। ਤਾਂ ਮੇਰਾ ਛੋਟਾ ਬੇਟਾ ਮੇਰੇ ਨਾਲ ਗਿਆ ਸੀਗਾ ਅਤੇ ਮੇਰੇ ਹਸਬੈਂਡ ਗਏ ਸੀਗੇ ਅਤੇ ਅਸੀਂ ਉੱਥੇ ਦਰਬਾ ਅੰਦਰ ਅੰਦਰ ਮਤਲਬ ਮੱਥਾ ਟੇਕ ਕੇ ਦਰਬਾਰ ਸਾਹਿਬ 'ਚ, ਤਾਂ ਫਿਰ ਅਸੀਂ ਦੀਵੇ ਲਾਏ ਆ ਬਾਹਰ। ਤਾਂ ਇਹ ਹੋਇਆ ਵੀ ਚਲੋ ਭੱਜ ਕੇ ਹੈ ਨਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ। ਕੁਵੇਲਾ ਜਿਹਾ ਦੇਖਿਆ ਸੀ, ਇੱਕਦਮ ਹੀ ਜਿਹੜਾ ਛੇ ਵੱਜ ਕੇ ਦਸ ਮਿੰਟ 'ਤੇ ਟਾਈਮ ਇੱਕਦਮ ਹਨੇਰਾ ਜਿਹਾ ਹੋ ਜਾਂਦਾ ਛੇ ਕੁ ਵਜੇ। ਉਸ ਤੋਂ ਪਹਿਲਾਂ ਦਿਨ ਦੇਖੋ ਐਂ ਲੱਗਦਾ ਜਿਵੇਂ ਕਾਫੀ ਵੱਡਾ ਹੁੰਦਾ ਹੈਗਾ ਹੈ ਨਾ, ਅਤੇ ਫਿਰ ਇੱਕਦਮ ਹਨੇਰਾ ਜਿਹਾ ਹੀ ਹੋ ਗਿਆ ਸੀਗਾ। ਤਾਂ ਫਿਰ ਅਸੀਂ ਸਾਡੇ ਇੱਕ ਹੋਰ ਜਗ੍ਹਾ ਹੈਗਾ ਬਾਬਾ ਬੋਰੇ ਵਾਲੇ ਦੀ ਜਗ੍ਹਾ, ਸ਼੍ਰੀ ਮਹੇਸ਼ ਮੁਨੀ ਜੀ, ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੀ ਜਗ੍ਹਾ ਹੈਗੀ, ਤਾਂ ਉੱਥੇ ਵੀ ਦੀਵੇ ਲਾ ਕੇ ਆਉਂਦੇ ਸੀਗੇ। ਤਾਂ ਫਿਰ ਇੱਥੇ ਬੜੀ ਸ਼ਰਧਾ ਨਾਲ ਅਸੀਂ ਆਪਦਾ ਮੱਥਾ ਟੇਕਿਆ, ਤਾਂ ਵੀ ਦੀਵੇ ਆਪਦੇ ਲਾ ਕੇ ਫਿਰ ਨਿਸ਼ਾਨ ਸਾਹਿਬ 'ਤੇ ਮੱਥਾ ਟੇਕਿਆ। ਮ ਇਹ ਹੋ ਗਿਆ ਵੀ ਕਈ ਵਾਰ ਨਾ ਕਹਿੰਦੇ ਨਾ ਦੀਵਾਲੀ ਦਾ ਜਿਹੜਾ ਇਹ ਸਭ ਦੇ ਲਈ ਰੌਸ਼ਨੀ ਭਰਿਆ ਤਿਉਹਾਰ ਹੁੰਦਾ ਹੈਗਾ ਅਤੇ ਸਭ ਦੇ ਮ ਜਿਹੜੀਆਂ ਦੀਵਾਲੀ ਆ ਨਾ ਖੁਸ਼ੀਆਂ ਭਰੀ ਆਵੇ, ਸਭ ਦੇ ਘਰੇ ਦੀਵੇ ਜਗਣ। ਮੇਰੀ ਤਾਂ ਇਹੀ ਅਰਦਾਸ ਆ ਰੱਬ ਅੱਗੇ ਵੀ ਸਭ ਨੂੰ ਹੈ ਨਾ ਇਹ ਜਿਹੜਾ ਦਿਨ ਆ ਨਾ ਸਭ ਦਾ ਰਸ਼ ਰੌਸ਼ਨੀ ਭਰਿਆ ਹੋਵੇ ਅਤੇ ਸਭ ਦੇ ਮਨ ਦੀਆਂ ਆਸਾਂ ਪੂਰੀਆਂ ਹੋਣ। ਵੀ ਇਹ ਜਿਹੜਾ ਆਪਾਂ ਹੈ ਨਾ ਦੀਵਾਲੀ ਦੀ ਬੰਦੀ ਛੋੜ ਦਿਵਸ ਆਪਣਾ ਮਨਾਇਆ ਜਾਂਦਾ ਸਿੱਖਾਂ ਦਾ ਤਿਉਹਾਰ, ਤਾਂ ਸਾਰਿਆਂ ਨੂੰ ਇਹਦੀਆਂ ਵੀ ਬਹੁਤ ਬਹੁਤ ਵਧਾਈਆਂ ਹੋਣ ਜੀ।
ਤਾਂ ਫਿਰ ਅਸੀਂ ਆ ਗਏ ਸੀ ਆਪਦਾ ਘਰੇ ਦੀਵੇ ਰੱਖ ਕੇ। ਫਿਰ ਅਸੀਂ ਆਪਦੀਆਂ ਬੱਤੀਆਂ ਹੋਰ ਵੱਟੀਆਂ ਸੀ, ਕਿਉਂਕਿ ਬੱ ਜਿਹੜੇ ਦੀਵੇ ਸੀਗੇ ਨਾ ਉਹ ਥੋੜ੍ਹੇ ਹੀ ਲਾਉਣੇ ਸੀਗੇ ਅਸੀਂ ਥੱਲੇ ਇੱਕ ਮਤਲਬ ਪੰਜ, ਪਹਿਲਾਂ ਤਾਂ ਸੋਚਦੇ ਸੀ ਪੰਜ ਦੀਵੇ, ਫਿਰ ਮੈਂ ਕਿਹਾ ਨਹੀਂ ਚਲੋ ਆਪਾਂ ਨੌ ਕੁ ਦੀਵੇ ਕਰ ਦਿੰਦੇ ਆਂਗੇ। ਨੌ ਦੀਵੇ ਕਰਤੇ ਸੀ ਅਤੇ ਦੋ ਮਸਾਲਾਂ ਜਗਾ ਤੀਆਂ ਸੀਗੀਆਂ, ਮਤਲਬ ਗਿਆਰਾਂ ਕਰਤੇ ਸੀ ਅਸੀਂ। ਫਿਰ ਥੱਲੇ ਥੱਲੇ ਦੀਵੇ ਲਾਏ ਆ। ਸਾਡੀ ਗਲੀ ਦੇ ਵਿੱਚ ਵੀ ਡੈਥ ਹੋ ਗਈ ਸੀਗੀ ਅਤੇ ਤਾਂ ਕਰਕੇ ਇਸ ਵਾਰ ਸਾਡੀ ਜਿਹੜੀ ਗਲੀ ਦੇ ਵਿੱਚ ਵੀ ਕਿਸੇ ਨੇ ਦੀਵੇ ਨਹੀਂ ਧਰੇ ਹੈਗੇ ਅਤੇ ਬੱਚਿਆਂ ਨੇ ਪਟਾਕੇ ਲਿਆਂਦੇ ਸੀਗੇ ਥੋੜ੍ਹੇ ਜਿਹੇ। ਹੁਣ ਚਲੋ ਬੱਚੇ ਆ ਨਾ, ਜ਼ਿੱਦ ਕਰਦੇ ਹੈਗੇ ਅਤੇ ਉਹ ਲੈ ਆਉਂਦੇ ਸੀਗੇ। ਉਹਨਾਂ ਨੂੰ ਮੈਂ ਕਿਹਾ ਸੀ ਵੀ ਘਰੇ ਪਟਾਕੇ ਨਾ ਚਲਾਇਓ ਅਤੇ ਬਾਹਰ ਗਲੀ ਦੇ ਵਿੱਚ ਲੈ ਗਏ ਸੀਗੇ ਉਹ। ਮੈਂ ਤੁਹਾਨੂੰ ਦਿਖਾਊਂਗੀ ਕੋਠੇ 'ਤੇ ਚੜ੍ਹ ਕੇ ਵੀ ਕਿੱਥੇ ਪਟਾਕੇ ਚਲਾ ਰਹੇ ਹੈਗੇ ਵਿਚਾਰੇ, ਘਰੇ ਨਹੀਂ ਚਲਾਉਣ ਦਿੱਤੇ ਅਸੀਂ। ਤਾਂ ਫਿਰ ਅਸੀਂ ਦੋਨਾਂ ਜਾਣਿਆਂ ਨੇ ਮਤਲਬ ਨੌ ਕੁ ਬੱਤੀਆਂ ਵੱਟੀਆਂ ਸੀਗੀਆਂ, ਫਿਰ ਥੱਲੇ ਥੱਲੇ ਦੀਵੇ ਧਰਿਆ। ਇੱਕ ਤਾਂ ਮੈਂ ਪਸ਼ੂਆਂ ਵਾਲੇ 'ਚ ਧਰ ਆਈ ਸੀਗੀ, ਉਸ ਤੋਂ ਬਾਅਦ ਇੱਕ ਬਾਥਰੂਮ ਆ ਮੂਹਰੇ, ਜਿਹੜੇ ਬਾਹਰ ਬਾਥਰੂਮ ਬਣੇ ਆ ਉੱਥੇ ਧਰ ਆਈ ਸੀ। ਦੂਸਰੇ ਵਿਹੜੇ 'ਚ ਦੋ ਦੀਵੇ ਧਰਤੇ ਸੀਗੇ ਅਤੇ ਇੱਧਰਲੇ ਵਿਹੜੇ 'ਚ ਮਤਲਬ ਤਿੰਨ ਚਾਰ ਇੱਧਰਲੇ 'ਚ ਧਰੇ ਗਏ ਸੀ। ਇੱਕ ਕਮ ਇੱਧਰ ਕਮਰੇ 'ਚ ਧਰਤਾ ਸੀ ਬਾਬਿਆਂ ਵਾਲੇ ਦੇ, ਬਾਬਿਆਂ ਵਾਲੇ ਕਮਰੇ 'ਚ ਧਰਤਾ ਦੀਵਾ ਅਤੇ ਇੱਕ ਮੈਂ ਚੁਬਾਰੇ 'ਚ ਧਰ ਆਈ ਸੀਗੀ। ਫਿਰ ਦੇਖੋ ਆ ਮੈਂ ਇੱਥੇ ਹੁਣ ਪਲੇਟ 'ਚ ਧਰ ਲਏ ਸੀ ਨੌ ਦੀਵੇ ਅਤੇ ਸਾਰੇ ਮੈਂ ਕਿਹਾ ਉਹ ਧਰ ਕੇ ਆਈ ਸੀਗੀ। ਮੇਰੇ ਹਸਬੈਂਡ ਨੇ ਮਸਾਲਾਂ ਦੇ ਵਾਸਤੇ ਡੀਜ਼ਲ ਕੱਢਤਾ ਸੀਗਾ, ਉਹ ਅਸੀਂ ਮਸਾਲਾਂ ਜਗਾ ਕੇ ਸਾਹਮਣੇ ਕੰਧ 'ਤੇ ਧਰ ਦਿੱਤੀਆਂ ਸੀਗੀਆਂ। ਵੀ ਇੰਨੀਆਂ ਕੁ ਖੁਸ਼ੀਆਂ ਤਾਂ ਸਭ ਦੇ ਘਰੇ ਹੈ ਨਾ ਹੁੰਦੀਆਂ ਹੀ ਆ। ਦੀਵਾਲੀ ਕਿਸੇ ਦੀ ਵੀ ਮਤਲਬ ਸੱਖਣੀ ਨਾ ਜਾਵੇ, ਸਭ ਦੇ ਘਰੇ ਦੀਵੇ ਜਗਣ। ਮੇਰੀ ਤਾਂ ਇਹੀ ਅਰਦਾਸ ਆ ਵੀ ਰੱਬ ਸਭ ਦੀ ਦੀਵਾਲੀ ਜਿਹੜੀ ਖੁਸ਼ੀਆਂ ਭਰੀ ਲੈ ਕੇ ਆਵੇ। ਤਾਂ ਫਿਰ ਦੇਖੋ ਮੈਂ ਉੱਧਰਲੇ ਵਿਹੜੇ 'ਚ ਦੀਵੇ ਧਰਨ ਗਈ ਸੀ ਅਤੇ ਮੈਨੂੰ ਉੱਧਰ ਡਰ ਜਿਹਾ ਵੀ ਲੱਗਿਆ ਸੀ, ਕਿਉਂਕਿ ਹਨੇਰਾ ਬਾਹਲਾ ਪੈਂਦਾ ਸੀ ਉੱਧਰ ਨਾ, ਬੱਲਬ ਨਹੀਂ ਜਗਦਾ ਸੀਗਾ। ਤਾਂ ਉੱਧਰ ਫਿਰ ਮੈਂ ਆਪਦੇ ਹਸਬੈਂਡ ਨੂੰ ਕਿਹਾ ਵੀ ਮੇਰੇ ਨਾਲ ਚੱਲੋ, ਉੱਧਰ ਅਸੀਂ ਦੀਵਾ ਧਰਨ ਗਏ ਸੀਗੇ। ਫਿਰ ਉੱਧਰ ਦੀਵੇ ਧਰ ਕੇ ਆ ਕੇ ਫਿਰ ਮੈਂ ਇੱਧਰਲੇ ਵਿਹੜੇ ਦੇ ਵਿੱਚ ਧਰੇ, ਫਿਰ ਮੈਂ ਕੋਠੇ 'ਤੇ ਚਲੀ ਗਈ ਸੀਗੀ। ਅਤੇ ਆਹ ਦੇਖੋ ਫਿਰ ਮੈਂ ਕੋਠੇ 'ਤੇ ਚੜ੍ਹ ਕੇ ਤੁਹਾਨੂੰ ਦਿਖਾਉਣੀ ਆ ਵੀ ਸਾਡੀ ਇਸ ਵਾਰ ਪਿੰਡ ਦੀ ਦੀਵਾਲੀ ਕੋਈ ਖਾਸ ਨਹੀਂ ਸੀਗੀ, ਪਰ ਬੱਚਿਆਂ ਨੇ ਥੋੜ੍ਹੀ ਮੋਟੀ ਰੌਣਕ ਲਾਈ ਹੋਈ ਸੀਗੀ, ਪਟਾਕੇ ਚਲਾ ਰਹੇ ਸੀ। ਅਤੇ ਉਹ ਦੇਖੋ ਸਾਹਮਣੇ ਮੇਰੇ ਬੱਚੇ ਆ, ਤਾਂ ਉੱਧਰ ਪਟਾਕੇ ਚਲਾ ਰਹੇ ਸੀ, ਘਰੇ ਅਸੀਂ ਚਲਾਉਣ ਨਹੀਂ ਦਿੱਤੇ। ਅਤੇ ਫਿਰ ਮੈਂ ਆਪਦੀ ਘਰੂੰਡੀ ਜਗਾਈ ਸੀ, ਜਿਹਨੂੰ ਹਟੜੀ ਵੀ ਕਹਿ ਦਿੰਦੇ। ਤਾਂ ਦੇਖੋ ਮੇਰਾ ਲਾਸਟ ਵਾਲਾ ਵਿਊ। ਮਿਲਦੀ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਸਾਰਿਆਂ।